ਜਰੂਰ ਸਪੋਰਟ ਕਰਿਆ ਕਰੋ ਨੌਜਵਾਨਾਂ ਦੀ, ਪਿੰਡ ਵਾਸੀ ਜਰੂਰ ਸਪੋਰਟ ਕਰਿਆ ਕਰੋ ਤੇ ਵਧੀਆ ਕੰਮ ਕਰਦੇ ਆ ਨੌਜਵਾਨ, ਇਹਦੀ ਲੋੜ ਹੁੰਦੀ ਆ, ਹੌਸਲਾ ਦਿਆ ਕਰੋ। ਨੌਜਵਾਨ ਕਦੇ ਵੀ ਗਲਤ ਕੰਮ ਨਹੀਂ ਕਰਦੇ, ਨਸ਼ਿਆਂ ਤੋਂ ਬਚੇ ਆ ਤੇ ਆਪਦਾ ਚਲੋ ਸੇਵਾ ਕਰਦੇ ਆ, ਭਾਵਨਾ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੇ ਪਿੰਡ ਭਲੂਰ ਸ਼ਮਸ਼ਾਨ ਘਾਟ 'ਚ ਬਈ ਆਏ ਸੀਗੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਤੇ ਜਿਵੇਂ ਕਿ ਪੱਤਝੜ ਆਈ ਸੀ ਤੇ ਹੁਣ ਤਾਂ ਚਲੋ ਦਰਖਤ ਸਾਰੇ ਫੁੱਟ ਗਏ। ਆਹ ਦੇਖੋ ਤੁਸੀਂ, ਸਾਰੇ ਪੱਤੇ ਪੱਤੇ ਹੋਏ ਪਏ ਆ। ਤੇ ਅੱਜ ਆ ਨੌਜਵਾਨ ਆਪਣੇ ਬਈ ਬਹੁਤ ਸੇਵਾ ਕਰਦੇ ਆ ਵੀਰ, ਤੇ ਅੱਜ ਸਾਰੇ ਇੱਧਰ ਕਰੀ ਜਾਂਦੇ ਆ ਸਫਾਈ, ਕਿਉਂਕਿ ਪੱਤੇ ਬਹੁਤ ਜ਼ਿਆਦਾ ਖਿਲ ਰਹੇ ਆ। ਇਹ ਨੌਜਵਾਨ ਵੀਰਾਂ ਦਾ ਬਈ ਬਹੁਤ ਵਧੀਆ ਉਪਰਾਲਾ ਹੈ। ਕੋਈ ਵੀ ਕੰਮ ਹੁੰਦਾ ਪਿੰਡ 'ਚ ਤੇ ਪਹਿਲਾਂ ਕਾਰਜ ਸ਼ੁਰੂ ਕਰਦੇ ਆ। ਤੇ ਸਾਰੇ ਵੀਰਾਂ ਦਾ ਬਈ ਬਹੁਤ ਬਹੁਤ ਧੰਨਵਾਦ। ਤੇ ਆ ਸਾਰੇ ਸਫਾਈ ਅੱਜ ਕਰਨ ਵਾਲੀ ਆ। ਆ ਕੁਛ ਪੱਤੇ ਆ ਲੱਦ ਰਹੇ ਆ, ਕਿਉਂਕਿ ਕਾਫੀ ਜ਼ਿਆਦਾ ਪੱਤੇ ਹੋਏ ਪਏ ਸੀ। ਆ ਤੁਹਾਨੂੰ ਮੈਂ ਸਾਰੇ ਢੇਰ ਦਿਖਾ ਦਿੰਦਾ, ਆ ਸਾਰੇ ਦੂਰ ਤੱਕ ਢੇਰ ਹੀ ਢੇਰ ਸਾਰੇ ਪੱਤਿਆਂ ਦੇ ਆ। ਤੇ ਵਧੀਆ ਵੀਰਾਂ ਦਾ, ਨੌਜਵਾਨਾਂ ਦਾ ਉਪਰਾਲਾ, ਇਦਾਂ ਦੇ ਨੌਜਵਾਨ ਵਧੀਆ ਕਾਰਜ ਕਰ ਰਹੇ ਆ ਬਈ। ਤੇ ਜਿਹੜੇ ਵੀ ਪਿੰਡ ਭਲੂਰ ਦੇ ਨੌਜਵਾਨ ਅੱਗੇ ਲੱਗ ਕੇ ਕੋਈ ਵੀ ਸੇਵਾ ਕਰਦੇ ਆ ਤੇ ਉਹਨਾਂ ਦਾ ਸਾਥ ਦਿਆ ਕਰੋ, ਤੇ ਨਾ ਕਿ ਕੋਈ ਬੁਰਾ ਭਲਾ ਜਾਂ ਕੋਈ ਐ ਨਾ ਕਿਹਾ ਕਰੋ, ਲੱਤਾਂ ਨਾ ਖਿੱਚਿਆ ਕਰੋ। ਤੇ ਬਹੁਤ ਵਧੀਆ ਬਈ ਮੁੰਡੇ ਕਰੀ ਜਾਂਦੇ ਸੇਵਾ, ਲੁੱਟੀ ਜਾਂਦੇ ਸੇਵਾ ਨੌਜਵਾਨੋ। ਚਲੋ ਬਹੁਤ ਵਧੀਆ ਸੇਵਾ ਤੁਹਾਡੀ, ਲੇਖੇ ਲਾਵੇ ਰੱਬ। ਤੇ ਰੱਪੇ ਕਿਵੇਂ? ਧੰਨਵਾਦ ਆ ਵੀਰ ਦਾ ਬਾਈ, ਬਾਹਰੋਂ ਆਇਆ ਤੇ ਬਾਹਰੋਂ ਆ ਕੇ ਵੀ ਇੱਥੇ ਪੂਰਾ ਸਹਿਯੋਗ ਕਰਦਾ। ਤੇ ਜੋ ਵੀ ਪਿੰਡ ਲੈਵਲ ਤੇ ਹੁੰਦੀ ਹੈ ਸੇਵਾ, ਸਾਰੇ ਰਲ ਮਿਲ ਕੇ ਨੌਜਵਾਨ ਕਰਦੇ ਆ। ਹਾਂ, ਬਾਹਰੋਂ ਆ ਕੇ ਵੀ ਮੁੰਡਾ ਸੇਵਾ ਕਰਦਾ ਪਿਆ ਤੇ ਇਹਦੀ ਵੀ ਸੇਵਾ ਪ੍ਰਵਾਨ ਹੋਵੇ। ਆ ਤੁਹਾਨੂੰ ਸਾਰਾ A to Z ਦਿਖਾਉਣਾ ਮੈਂ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਪਿੰਡ ਵਾਸੀ ਕਰਨ। ਆ ਦੇਖੋ ਸਾਰੇ ਸਫਾਈ ਹੋਣ ਵਾਲੀ ਸੀਗੀ, ਆ ਸਾਰੇ ਪੱਤੇ ਪੁੱਤੇ ਆ ਢੇਰ ਵੱਜੇ ਪਏ ਆ। ਤੇ ਨੌਜਵਾਨ ਵਧੀਆ ਉਪਰਾਲਾ ਵੀ ਨੌਜਵਾਨਾਂ ਦਾ। ਇਧਰ ਮੰਦਰ ਵੀਰ ਵੀ ਲੱਗਾ, ਇਧਰ ਸਾਡਾ ਸਰਜੀਤ ਮੱਲੀ ਸੇਵਾ ਕਰ ਰਹੇ। ਇਧਰ ਮੰਦਰ ਕਰ ਦਿਓ, ਐਨ ਸਫਾਈ ਕਰ ਦਿਓ ਐ ਸਾਰੀ ਪੂਰੀ। ਆ ਇਧਰਲੀ ਸਾਈਡ ਸਾਰੇ ਘਾਹ ਘੂ ਬਹੁਤ ਜ਼ਿਆਦਾ ਹੋਇਆ ਪਿਆ ਤੇ ਪੱਤੇ ਸਾਰੇ ਸੁੱਕ ਕੇ ਝੜੇ ਪਏ ਆ, ਤੇ ਇਹ ਵੀ ਸਫਾਈ ਜ਼ਰੂਰੀ ਆ। ਤੇ ਨੌਜਵਾਨਾਂ ਦਾ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਹੜੇ ਕਿ ਅੱਜ ਸਫਾਈ ਕਰਦੇ ਪਏ ਆ ਸਾਰੇ ਵੀਰ। ਆਹ ਦੇਖੋ ਸਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਲੱਗੇ ਪਏ ਸੇਵਾ ਨੂੰ? ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੋ। ਨੌਜਵਾਨ ਬਹੁਤ ਬਾਈ ਸੇਵਾ। ਦੇਖੋ ਤੁਸੀਂ ਸਾਰੇ ਦੂਰ ਤੱਕ ਸਾਰੇ ਪੱਤੇ ਤੇ ਘਾਹ ਫੂਸ ਹੋਇਆ ਪਿਆ। ਤੇ ਨੌਜਵਾਨ ਰਾਜਦੀਪ ਹੁਣੀ, ਗਗਨੇ ਹੁਣੀ, ਭਿੰਦਰ ਹੁਣੀ, ਬਗਰਾੜੀ, ਅਰਸ਼, ਗੋਰਾ, ਮੁੱਦਕੀ, ਆ ਸਾਰੇ ਵੀਰ ਲੱਗੇ ਆ। ਤੇ ਨੌਜਵਾਨਾਂ ਦਾ ਬਹੁਤ ਵਧੀਆ ਬਈ ਉਪਰਾਲਾ, ਤੇ ਜਰੂਰ ਨੌਜਵਾਨਾਂ ਦੀ ਸਪੋਰਟ ਕਰਿਆ ਕਰੋ। ਤੇ ਨੌਜਵਾਨ ਬਹੁਤ ਵਧੀਆ ਸੇਵਾ ਕਰਦੇ ਆ।
ਸਾਰੇ ਸਫਾਈ ਕਰਨ ਵਾਲੀ ਸੀ। ਇਹਨਾਂ ਵੀਰਾਂ ਨੇ ਕੁਝ ਦਿਨ ਪਹਿਲਾਂ ਜਿਹੜੀਆਂ ਕਾਪੀਆਂ ਕਿਤਾਬਾਂ ਦੀ ਕਿੱਟਾਂ ਦੀ ਸੇਵਾ ਸੀ, ਇਹਨਾਂ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਜਿਹੜੇ ਬਾਹਰੋਂ ਵੀ ਐਨ ਆਰ ਆਈ ਵੀਰਾਂ ਨੇ ਪਾਇਆ, ਕਾਪੀਆਂ 'ਚ ਹਿੱਸਾ ਪਾਇਆ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਉਹੀ ਨੌਜਵਾਨ ਆ ਜਿਹੜੇ ਕਿ ਪਹਿਲਾਂ ਵੀ ਸੇਵਾ ਕਰਦੇ ਨੇ, ਕਾਪੀਆਂ ਕਿਤਾਬਾਂ ਸਕੂਲ 'ਚ ਕੀਤੀ, ਆਰ ਓ ਫਿਲਟਰ ਲਵਾਇਆ ਸਕੂਲ ਦੇ ਵਿੱਚ, ਪ੍ਰਾਇਮਰੀ ਦੇ ਵਿੱਚ, ਤੇ ਉਹੀ ਨੌਜਵਾਨ ਅੱਜ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਸੇਵਾ ਕਰਦੇ ਪਏ ਆ। ਤੇ ਚੰਗਾ ਉਪਰਾਲਾ, ਤੇ ਜਰੂਰ ਸਪੋਰਟ ਕਰਿਆ ਕਰੋ ਨੌਜਵਾਨਾਂ ਦੀ, ਪਿੰਡ ਵਾਸੀ ਜਰੂਰ ਸਪੋਰਟ ਕਰਿਆ ਕਰੋ। ਤੇ ਵਧੀਆ ਕੰਮ ਕਰਦੇ ਆ ਨੌਜਵਾਨ, ਤੇ ਕੋਈ ਵੀ ਤਰ੍ਹਾਂ ਦੀ ਲੋੜ ਹੁੰਦੀ ਆ ਤੇ ਪਿੰਡ 'ਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਤੇ ਸੇਵਾ ਕਰਦੇ ਨੇ। ਤੇ ਮੈਂ ਉਹੀ ਕਹਿਣਾ ਵੀ ਵਾਰ-ਵਾਰ ਨੌਜਵਾਨਾਂ ਨੂੰ ਹੌਸਲੇ ਦੀ ਲੋੜ ਹੁੰਦੀ ਆ, ਹੌਸਲਾ ਦਿਆ ਕਰੋ। ਨੌਜਵਾਨ ਕਦੇ ਵੀ ਗਲਤ ਕੰਮ ਨਹੀਂ ਕਰਦੇ, ਨਸ਼ਿਆਂ ਤੋਂ ਬਚੇ ਆ ਤੇ ਆਪਦਾ ਚਲੋ ਸੇਵਾ ਕਰਦੇ ਆ, ਭਾਵਨਾ ਨਾਲ ਕਰਦੇ ਆ। ਤੇ ਜਿਹੜੇ ਵੀ ਸੇਵਾ ਭਾਵਨਾ ਨਾਲ ਨੌਜਵਾਨ ਕਾ ਸੇਵਾ ਕਰਦੇ ਹੁੰਦੇ ਆ ਤੇ ਉਹਨਾਂ ਨੂੰ ਜ਼ਰੂਰ ਹੌਸਲਾ ਦਿਆ ਕਰੋ ਤੇ ਫਾਲਤੂ ਦੀ ਕੋਈ ਗੱਲਬਾਤ ਨਾ ਕਰਿਆ ਕਰੋ।
ਇੱਧਰ ਆ ਜਾ ਮਧੂ ਕੀ। ਓ ਤੂੰ ਇੱਧਰ ਆ ਜਾ ਡਾਕਟਰ। ਉਹ ਲੰਮੀ ਡਾਂਗ ਲਿਆ ਓਏ, ਪੱਤੇ ਹਿਲਾ ਦਈਏ। ਓਏ ਉਹੀ ਹੈਗੀ ਡਾਂਗ।
ਹੌਲੀ ਹੌਲੀ ਮੱਚਣ ਦੇ ਸਮਾਂ ਅੰਦਰ ਅੰਦਰ ਧੁਖੀ ਜਾਊਗੀ।
ਕਰਨੀ ਧਰਮਸ਼ਾਲਾ ਚ ਵੀ ਆਪਾਂ ਸਫਾਈ।
ਉਹ ਪੱਤੇ ਹਜੇ ਆ ਵੀ ਸੱਟਦਾ, ਹਜੇ ਪੱਤੇ ਉਹ ਵੀ ਸੱਟਦਾ।
ਹੁਣ ਇੱਥੇ ਨਾ ਕੋਈ ਕਹਿ ਦੇ ਵੀ ਕਮੇਟੀ ਬਣਾਓ।
ਕਹਿਣਗੇ ਕਮੇਟੀ ਬਣਾਓ। ਸੇਵਾ ਮੁੜਿਆ ਮੁੱਦ ਕੀ ਬਸ ਸਾਰੀ ਸਫਾਈ ਕਰਤੀ ਆ ਵੀ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ ਤੇ ਇਦਾਂ ਹੀ ਸੇਵਾ ਕਰਦੇ ਰਹੋ। ਲਓ ਜੀ, ਸੇਵਾ ਜਾਣ ਪੂਰੀ ਸਫਾਈ ਕਰਤੀ ਵੀ ਨੌਜਵਾਨਾਂ ਨੇ, ਤੇ ਨੌਜਵਾਨਾਂ ਦੀ ਸਪੋਰਟ ਕਰਿਆ ਕਰੋ ਬਾਈ। ਤੇ ਤੁਹਾਨੂੰ ਮੈਂ ਅੱਗੇ ਵੀ ਕਿਹਾ ਵੀ ਹੌਸਲਾ ਵਧਾਇਆ ਕਰੋ, ਹੌਸਲਾ ਹੀ ਚਾਹੁੰਦੇ ਨੇ ਨੌਜਵਾਨ, ਤੇ ਨੌਜਵਾਨ ਆਪਣੇ ਜੋ ਵੀ ਕਾਰਜ ਕਰਦੇ ਨੇ ਵਧੀਆ ਹੀ ਕਰਦੇ ਨੇ। ਤੇ ਬਾਕੀ ਜਿਉਂਦੇ ਵਸਦੇ ਰਹੋ। ਕੰਮ ਹੋ ਗਿਆ ਡਨ, ਤੇ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਜੋ। ਜਿਹੜੇ ਵੀ ਨੌਜਵਾਨਾਂ ਨੇ ਸੇਵਾ ਕੀਤੀ ਹੈ, ਸਾਰਿਆਂ ਦੀ ਸੇਵਾ ਸਫਲੀ ਕਰੇ, ਇਦਾਂ ਹੀ ਸੇਵਾ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।